ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇਸ ਵੇਲੇ ਆਪਾਂ ਪਹੁੰਚੇ ਹਾਂ ਦੀਪਨਗਰ। ਦੀਪਨਗਰ ਵੀਰ ਜਿਹੜੇ ਆ, ਜਿਹੜੀ ਉੱਥੇ ਅੰਮ੍ਰਿਤਸਰ ਦੇ ਵਿੱਚ ਬੇਅਦਬੀ ਹੋਈ ਮੂਰਤੀ ਦੀ, ਉਹਦੇ ਸੰਦਰਭ ਵਿੱਚ ਅੱਜ ਧਰਨਾ ਲਾ ਕੇ ਬੈਠੇ। ਇੱਦਾਂ ਆਟੋ ਲੱਗ ਗਏ ਆ ਆ ਦੀਪਨਗਰ ਦੇ ਵਿੱਚ। ਦੇਖੋ ਜੀ, ਝੰਡੇ ਲੱਗ ਕੇ ਤੇ ਅ, ਪ੍ਰਸ਼ਾਸਨ ਦੇ ਅਧਿਕਾਰੀ ਵੀ ਉਹਨਾਂ ਦੇ ਨਾਲ ਇੱਥੇ ਖੜੇ ਆ ਜੀ। ਆ ਮੌਜੂਦਾ ਜਿਹੜੀ ਇਸ ਵੇਲੇ ਦੀਪਨਗਰ ਦੀ ਸਥਿਤੀ ਤੁਹਾਨੂੰ ਦਿਖਾ ਰਹੇ ਆ। ਨੰਗਲ ਕਰਾਰ ਖਾਂ ਦੀਪਨਗਰ, ਮਤਲਬ ਮੇਨ ਦੀਪਨਗਰ ਹੀ ਵੱਜਦਾ ਸਾਰਾ ਜੀ। ਹਾਂਜੀ, ਨੰਗਲ ਕਰਾਰ ਖਾਂ ਦੇ ਮੋੜ ਦੇ ਉੱਤੇ ਬੈਠੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ।
ਨਲਕਾ ਜੀ ਪੰਜਾਬੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਇਹ ਮਤਲਬ ਜਿਹੜੀ ਉੱਥੇ ਬੇਅਦਬੀ ਹੋਈ ਆ, ਅ, ਤੁਹਾਨੂੰ ਕੀ ਲੱਗਦਾ ਆ ਵੀ ਇਹ- ਇਹ ਸਮਾਜ ਵਿੱਚ ਫੁੱਟ ਪਾਉਣ ਦੀਆਂ ਜਾਣ ਕੇ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ?
ਇਹ ਜਿਹੜੀ ਬੇਅਦਬੀ ਹੋਈ ਆ, ਸਮਾਜ ਨੂੰ ਵੰਡਣ ਵਾਸਤੇ ਸਾਜ਼ਿਸ਼ ਹੋਈ ਹੈਗੀ ਆ। ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਇਸ ਸਾਜ਼ਿਸ਼ ਦਾ ਪਤਾ ਲਾਉਣਾ ਚਾਹੀਦਾ ਹੈ। ਸਿਰਫ ਇੱਕ ਬੰਦੇ ਤੇ ਪਰਚਾ ਹੋਇਆ, ਬਾਕੀ ਹੋਰ ਵੀ ਹੋਣਗੇ।
ਮੈਂ ਤੁਹਾਨੂੰ ਲੱਗਦਾ ਵੀ ਮਗਰ ਵੀ ਕੋਈ ਨਾ ਕੋਈ ਹੈਗਾ ਆ?
ਮ- ਮਗਰ ਵੀ ਹੈਗੇ ਆ ਜੀ, ਕਿਉਂਕਿ ਐਡੀ ਵੱਡੀ ਪੌੜੀ ਇੱਕ ਬੰਦਾ ਤਾਂ ਕੋਈ ਚੁੱਕ ਕੇ ਲਿਆ ਨਹੀਂ ਸਕਦਾ ਹੈਗਾ।
ਮਤਲਬ ਪੌੜੀ ਤੋਂ ਇਹ ਸਾਬਤ ਹੁੰਦਾ ਵੀ ਕੋਈ ਪੱਕਾ ਪ੍ਰਬੰਧ ਕਰਕੇ ਬੰਦਾ ਕੋਈ ਨਹੀਂ ਤਾਂ ਬੰਦਾ ਉੱਦਾਂ ਵੀ ਚੜ੍ਹ ਸਕਦਾ ਨਾ।
ਪੱਕਾ ਪ੍ਰਬੰਧ ਕਰਕੇ ਆਇਆ ਹੋਊਗਾ ਤੇ ਇਹ ਸਾਜ਼ਿਸ਼ ਦਾ ਪਰਦਾਫਾਸ਼ ਹੋਣਾ ਚਾਹੀਦਾ।
ਤੇ ਅ, ਇਸ ਵੇਲੇ ਜਿੱਦਾਂ ਅਸੀਂ ਸਾਰੇ ਘੁੰਮ ਕੇ ਆਏ ਆ, ਹੋਰ ਥਾਂ ਤੇ ਵੀ ਜਿੱਦਾਂ ਬੰਦ ਕਰਾ ਰਹੇ ਆ ਬੰਦੇ, ਕਿਉਂਕਿ ਸੰਵਿਧਾਨ ਜਿਹੜਾ ਉਹਦੇ ਵਿੱਚ ਸਾਰਿਆਂ ਨੂੰ ਅਧਿਕਾਰ ਬਰਾਬਰ ਮਿਲੇ ਆ ਹਨਾ, ਸਾਰਿਆਂ ਨੂੰ ਇੱਕ ਜੀਣ ਦਾ ਹੱਕ ਜਿਹੜਾ ਹੁੰਦਾ ਤੇ ਉਹਨੂੰ ਉਹਨੂੰ ਜਿੱਦਾਂ ਕ- ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੋੜਨ ਦੀ ਕਿ ਨਹੀਂ, ਸੰਵਿਧਾਨ ਨੂੰ ਜਲਾਇਆ ਉਹਨਾਂ ਨੇ ਉੱਥੇ।
ਉਦਣ ਜੀ?
ਹਾਂ, ਪਰਸੋਂ ਸੰਵਿਧਾਨ ਨੂੰ ਵੀ ਜਲਾਇਆ ਤੇ ਬਾਬਾ ਸਾਹਿਬ ਦੀ ਮੂਰਤੀ ਨੂੰ ਵੀ ਖੰਡਿਤ ਕੀਤਾ ਹੈਗਾ। ਦੋਨੋਂ ਚੀਜ਼ਾਂ ਇੱਕੋ ਇੱਕੋ ਬੰਦੇ, ਇੱਕ ਬੰਦਾ ਨਹੀਂ ਕਰ ਸਕਦਾ। ਇਹਦੇ ਪਿੱਛੇ ਜ਼ਰੂਰ ਕੋਈ ਨਾ ਕੋਈ ਸਾਜ਼ਿਸ਼ ਹੈਗੀ ਹੈ।
ਤੁਹਾਨੂੰ ਕੀ ਲੱਗਦਾ ਵੀ ਜਿਹੜੇ ਇਦਾਂ ਮੂਰਤੀ ਤੋੜਨ ਦੀ ਕੋਸ਼ਿਸ਼ ਕਰਦੇ ਆ, ਉਹ ਸੋਚਾਂ ਤੋੜ ਲੈਣਗੇ ਜਿਹੜੀਆਂ ਇੰਨੀਆਂ ਮਜ਼ਬੂਤ ਸੋਚਾਂ ਜਿਨ੍ਹਾਂ ਨੇ ਸਾਰਾ ਕੁਝ ਤੈਅ ਕੀਤਾ, ਸਾਰਾ ਕੁਝ ਬਣਾਇਆ?
ਨਹੀਂ। ਦੇਖੋ, ਭਾਰਤ ਨੂੰ ਵੰਡਣ ਲਈ ਤਾਂ ਬਹੁਤ ਕੁਝ ਹੋਇਆ ਹੈਗਾ, ਪਰ ਇਹ ਸੋਚਾਂ ਨਹੀਂ।
ਇਹ ਅਮਰ ਆ।
ਅਮਰ ਹੈਗੀਆਂ ਤੇ ਸਮਾਜ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੇ ਹੈਗੇ, ਉਹ ਨਹੀਂ ਹੋ ਸਕਦੀ।
ਤੁਹਾਡਾ ਨਾਮ ਕੀ ਹੈ ਜੀ?
ਮੈਂ ਜਗਦੀਸ਼ ਜੱਸਲ ਹੈਗਾ, bjp ਦਾ ਕਨਵੀਨਰ ਆ ਹਲਕਾ ਆਦਮਪੁਰ ਤੋਂ।
ਤੇ ਕਿੰਨਾ ਚਿਰ ਇੱਥੇ ਬੈਠੋਗੇ ਤੁਸੀਂ?
ਸ਼ਾਮ ਪੰਜ ਵਜੇ ਤੱਕ।
ਮਤਲਬ ਪੱਕਾ ਮ, ਅ, ਮੋਰਚਾ ਲਾ ਕੇ ਬਹਿ ਗਏ ਆ ਜੀ?
ਹਾਂ, ਬਿਲਕੁਲ।
ਹਾਂਜੀ ਦੋਸਤੋ, ਇਸ ਵੇਲੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਇਹ
ਇੱਕੋ ਹੀ ਗੱਲ, ਇੱਕੋ ਇੱਕੋ ਹੀ।
ਹਾਂਜੀ, ਇਹ ਤੁਹਾਡਾ ਵੀ ਇਹ ਪਿੰਡ ਹੈ ਜੀ?
ਜੀ ਹਾਂ।
ਤੇ ਜਿੱਦਾਂ ਜਿਹੜੇ ਆਮ ਲੋਕ ਆ, ਜਿੱਦਾਂ ਕਈ ਲੋਕ ਜਦੋਂ ਦੁਕਾਨ ਆਮ ਜਿੱਦਾਂ ਇਦਾਂ ਦੀ ਕਾਲ ਆਉਂਦੀ ਹੈ ਨਹੀਂ ਵੀ ਬੰਦ ਕਰਦੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਦੇਖੋ ਸੁਨੇਹਾ ਦੇਣਾ ਚਾਹੁੰਦੇ ਅਸੀਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਕਿਸੇ ਇੱਕ ਫਿਰਕੇ ਦੇ ਮਲਕੇ ਨਹੀਂ ਸੀਗੇ। ਉਹਨੇ ਸਰਵ ਸਮਾਜ ਵਾਸਤੇ ਜੋ ਆਪਣੀ ਘਰਨਾ ਕਰ ਲਈ, ਜੋ ਉਹਨੇ ਆਪਣਾ ਸੰਘਰਸ਼ ਕੀਤਾ, ਜੋ ਉਹਨੇ ਬਲੀਦਾਨ ਦਿੱਤਾ, ਲੋਕਾਂ ਨੂੰ ਸੰਵਿਧਾਨ ਦਾ ਇੱਕ ਰਾਈਟ ਲੈ ਕੇ ਦਿੱਤਾ, ਸਾਰੇ ਹੀ ਆਪਾਂ ਉਸ ਰਾਈਟ ਦੇ ਅਧੀਨ ਚੱਲਦੇ ਹਾਂ।
ਜੀ।
ਤੇ ਅਹ, ਮਤਲਬ ਅ, ਅੱਜ ਅ, ਕਿੰਨਾ ਕੁ ਇੱਥੇ ਤੁਹਾਨੂੰ ਲੱਗਦਾ ਵੀ ਵੀਰ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ, ਜਿਹੜੇ ਹੱਕ ਸੱਚ ਨਾਲ ਖੜਨ ਵਾਲੇ ਆ, ਮਤਲਬ ਕਿੰਨੇ ਕੁ ਜਣੇ ਇੱਥੇ ਆ ਪਹੁੰਚ ਚੁੱਕੇ ਆ ਇਸ ਵੇਲੇ?
ਇੱਥੇ ਕਾਫੀ ਦੁਨੀਆ ਪਹੁੰਚ ਚੁੱਕੀ ਹੈ। ਤੜਕੇ ਮਤਲਬ ਕਿ ਸਾਢੇ ਨੌ ਤੋਂ ਲੈ ਕੇ ਤਕਰੀਬਨ ਸਾਡਾ ਪੰਜ ਵਜੇ ਤੱਕ ਸਾਡਾ ਪੀਸਫੁਲ ਸਾਡੀ ਜਿਹੜੀ ਧਰਨਾ ਰਹੇਗਾ ਤੇ ਸਾਡਾ ਕਿਸੇ ਨੂੰ ਕੋਈ ਟੌਰਚਰ ਕਰਨ ਦਾ, ਕਿਸੇ ਨੂੰ ਨੁਕਸਾਨ ਪਹੁੰਚਾਉਣ ਦਾ ਸਾਡਾ ਕੋਈ ਮਕਸਦ ਨਹੀਂ ਹੈਗਾ, ਮੂਲ ਮਕਸਦ ਨਹੀਂ ਹੈਗਾ, ਠੀਕ ਹੈ ਨਾ? ਜਿਸ ਤਰ੍ਹਾਂ ਅਸੀਂ ਬੈਠੇ ਹਾਂ ਕਿ ਬਾਕੀ ਹਰੇਕ ਵਰਗ ਨੂੰ ਚਾਹੀਦਾ ਕਿ ਇਸ ਚੀਜ਼ ਦਾ ਵਿਰੋਧ ਕੀਤਾ ਜਾਣਾ ਚਾਹੀਦਾ। ਜੋ ਅੰਮ੍ਰਿਤਸਰ ਦੇ ਵਿੱਚ ਦੁਖਦਾਈ ਘਟਨਾ ਹੋਈ ਹੈ, ਉਹ ਸਾਰੇ ਵਰਲਡ ਦੇ ਵਿੱਚ ਵਸਦੇ ਲੋਕਾਂ ਦਾ ਮਤਲਬ ਕਿ ਮਨ ਨੂੰ ਬੜੀ ਠੇਸ ਪਹੁੰਚੀ ਆ। ਉਹ ਇੱਕ ਸੋਚੀ ਸਮਝੀ ਸਾਜ਼ਿਸ਼ ਆ ਕਿ ਜਿਹੜੀ ਪੌੜੀ ਉੱਥੇ ਪ੍ਰੋਵਾਈਡ ਕੀਤੀ ਗਈ ਆ, ਪੌੜੀ ਮਤਲਬ ਕਿ ਕੋਈ ਇੱਕ ਦੋ ਬੰਦੇ ਨਾਲ ਚੱਕਣ ਵਾਲੀ ਪੌੜੀ ਨਹੀਂ ਹੈਗੀ।
ਉਹ ਪੌੜੀ ਮੈਨੂੰ ਲੱਗਦਾ ਚਾਲੀ ਪੰਜਾਹ ਹਜ਼ਾਰ ਦੀ ਤੇ ਪੌੜੀ ਹੋਣੀ ਜਿਸ ਹਿਸਾਬ ਨਾਲ ਉਹ ਪੌੜੀ ਸੀਗੀ ਨਾ।
ਬਿਲਕੁਲ ਬਿਲਕੁਲ, ਬਹੁਤ ਕੋ- ਬਹੁਤ ਕੋਸਟਲੀ ਪੌੜੀ ਆ ਉਹ। ਉਹ ਮਤਲਬ ਕਿ ਐਸੀ ਸਾਜ਼ਿਸ਼ ਦੇ ਅਧੀਨ ਸਾਰਾ ਕੁਝ ਹੋਇਆ ਤੇ ਇਹ ਮਤਲਬ ਕਿ ਇਹਦੇ ਪਿੱਛੇ ਬਹੁਤ ਗਹਿਰੀ ਚਾਲ ਹੈਗੀ ਆ, ਗਹਿਰੀ ਚਾਲ ਦੇ ਅਧੀਨ ਹੀ ਹੋਇਆ, ਪਰ ਜੋ ਹੋਇਆ ਮੰਦਭਾਗਾ ਹੋਇਆ।
ਹਾਂਜੀ ਦੋਸਤੋ, ਇਸ ਵੇਲੇ ਆ ਅਸੀਂ ਇੱਥੇ ਖੜੇ ਆ ਤੇ ਆ ਦੇਖ ਲਓ ਸਾਰੇ ਵੀਰ ਇੱਥੇ ਬੈਠੇ ਆ ਅ, ਧਰਨੇ ਦੇ ਉੱਤੇ। ਅ, ਉਹਨਾਂ ਵੀਰ ਜੀ ਨਾਲ ਵੀ ਗੱਲਬਾਤ ਕਰਦੇ ਆ। ਭਾਜੀ, ਲੋਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ ਜੀ, ਇਹ ਜੋ ਘਟਨਾ ਹੋਈ ਬੜੀ ਮੰਦਭਾਗੀ ਘਟਨਾ ਹੋਈ ਹੈ, ਕਿਉਂਕਿ ਉਹ ਜਿਹੜਾ ਸ਼ਖਸ ਸੀਗਾ ਉਹਨੇ ਸੋਚ ਸਮਝ ਕੇ ਕੀਤਾ ਕਿ ਵਿੱਚ ਹੀ ਕਹੀ ਜਾਂਦੇ ਮੰਦਬੁੱਧੀ ਬੱਚਾ ਬੰਦਾ ਸੀਗਾ ਉਹ, ਮੰਦਬੁੱਧੀ ਨਹੀਂ ਸੀਗਾ ਉਹ, ਕਿਉਂਕਿ ਪੌੜੀ ਲਾਈ, ਪਹਿਲਾਂ ਅੱਗ ਲਾਈ ਉਹਨੇ, ਫਿਰ ਸੋਚ ਸਮਝ ਕੇ ਉਸ ਬੰਦੇ ਨੇ ਇਹ ਕਾਰਾ ਕੀਤਾ, ਠੀਕ ਹੈ ਜੀ।
ਨਹੀਂ, ਕਿਤੇ ਇਦਾਂ ਤਾਂ ਨਹੀਂ ਹੈਗਾ ਵੀ ਅ, ਪੱਗ ਵਾਲੇ ਤੋਂ ਜਾਣ ਕੇ ਇਹ ਕੰਮ ਕਰਾਇਆ ਹੋਵੇ ਵੀ ਸਮਾਜ ਆਪਸ ਵਿੱਚ ਪਾਟ- ਅ, ਪਾਟੇ, ਜਿਹਦਾ ਬਾਕੀ ਭਾਈਚਾਰੇ ਆਪਸ ਵਿੱਚ ਉਲਝੇ ਰਹਿਣ?
ਨਹੀਂ, ਇਹ ਵੀ ਸਾਜ਼ਿਸ਼ ਹੋ ਸਕਦੀ ਹੈ, ਇਹਦੇ ਵਿੱਚ ਵੀ ਕੋਈ ਅਤਕਥਨੀ ਨਹੀਂ ਹੈਗੀ, ਕਿਉਂਕਿ ਜਿਹੜੀਆਂ ਇਹ ਵਿਰੋਧੀ ਤਾਕਤਾਂ ਹੈਗੀਆਂ ਉਹ ਇਹੀ ਚਾਹੁੰਦੀਆਂ ਵੀ ਇਹ ਆਪਸ ਵਿੱਚ ਇਕਜੁੱਟ ਨਾ ਹੋ ਜਾਣ, ਤੇ ਇਸ ਕਰਕੇ ਉਹ ਪੱਗ ਵਾਲੇ ਬੰਦੇ ਤੋਂ, ਐਸੀ ਬੰਦਾ ਸੀਗਾ, ਐਸੀ ਭਾਈਚਾਰੇ ਦਾ ਬੰਦਾ ਸੀਗਾ ਉਹ, ਤੇ ਇਸ ਕਰਕੇ ਉਹਨੂੰ ਮੋਹਰੇ ਕੀਤਾ ਗਿਆ।
ਹਾਂਜੀ ਦੋਸਤੋ, ਇਹ ਇਸ ਵੇਲੇ ਜਿਹੜੀ ਮੌਜੂਦਾ ਸਥਿਤੀ ਹੈ ਤੁਹਾਨੂੰ ਉਹ ਦਿਖਾਲਣ ਦੀ ਕੋਸ਼ਿਸ਼ ਕੀਤੀ ਆ। ਸੋ ਅੱਗੇ ਦੀ ਅਪਡੇਟ ਤੁਹਾਨੂੰ ਅੱਗੇ ਦਿੰਦੇ ਰਵਾਂਗੇ। ਸੋ ਗਾਂਹ ਥਾਂ ਥਾਂ ਧਰਨੇ ਲੱਗੇ ਆ, ਉਧਰ ਮੂਹਰੇ ਵੀ ਵੀਰ ਆਪਣੇ ਖੜੇ ਆ, ਉਧਰ ਵੀ ਉਹਨਾਂ ਨੇ ਜਿੱਦਾਂ ਮਤਲਬ ਗੱਡੀਆਂ ਲਾ ਕੇ ਤੇ ਝੰਡੇ ਲੈ ਕੇ ਤੇ ਬੰਦ ਕਰਾ ਰਹੇ ਆ। ਸੋ ਇਸ ਵੇਲੇ ਜਿਹੜੇ ਅਹ, ਤੁਹਾਨੂੰ ਦਿਖਾ ਰਹੇ ਆ ਵੀ ਇੱਥੇ ਜਿਹੜਾ ਪ੍ਰੋਪਰ ਪੱਥਰ ਵੀ ਲਾ ਕੇ ਤੇ ਆ ਸਾਈਕਲ ਵੀ ਆ ਦੇਖੋ ਜੀ, ਕੱਲੇ ਆਟੋ ਨਹੀਂ ਆ, ਕਿਸੇ ਵੀਰ ਨੇ ਕੋਈ ਸਾਈਕਲੀ ਤੇ ਆਇਆ ਵਿਚਾਰਾ, ਉਹਨੇ ਵਿਚਾਰਾ ਭਰਾ ਨੇ ਆ ਦੇਖ ਲਓ ਸਾਈਕਲ ਵੀ ਲਾਤੀ ਆ ਇੱਥੇ। ਅਹ ਵੀਰ ਆਪਣਾ ਯੋਗਦਾਨ ਪਾਉਣ ਇਸ ਬੰਦ ਦੀ ਕਾਲ ਦੇ ਵਿੱਚ ਆਇਆ ਹੋਊਗਾ ਤੇ ਉਹ ਦੇਖ ਲਓ ਸਾਈਕਲ ਹੀ ਲਾ ਕੇ ਤਾਂ ਆਪਣਾ ਅਹ, ਇੱਥੇ ਡਿਊਟੀ ਕਰ ਰਿਹਾ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਮੰਗਦੇ ਆਗਿਆ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।